ਮੈਂ ਜਿਸ ਤਰ੍ਹਾਂ ਬਾਬਾ ਬਲਵੀਰ ਸਿੰਘ ਜੀ ਨੇ ਕਿਹਾ ਕਿ ਅਸੀਂ ਆਪਣੇ ਗ੍ਰਹਿ ਵਿਖੇ ਸਾਰੇ ਸੰਤ ਮਹਾਤਮਾ ਮਹਾਂਪੁਰਖਾਂ ਨੂੰ ਬੁਲਾਇਆ। ਅਸੀਂ ਕਿਹਾ ਜੀ ਸਰਕਾਰ ਜਿਹੜੀ ਹੈ ਉਹ ਪਿੱਛੇ ਰਹੂਗੀ, ਤੁਸੀਂ ਅੱਗੇ ਲੱਗੋ, ਕਿਉਂਕਿ ਮਾਣ ਮਰਿਆਦਾ ਦਾ ਤੁਹਾਨੂੰ ਪਤਾ ਹੈ, ਗੁਣੀ ਗਿਆਨੀ ਲੋਕਾਂ ਨੂੰ ਧਰਮ ਦਾ ਪਤਾ ਹੈ। ਮਾਣ ਮਰਿਆਦਾ ਤੁਸੀਂ ਕਾਇਮ ਰੱਖਣੀ ਹੈ, ਅਸੀਂ ਤਾਂ ਸਿਰਫ ਪਿੱਛੇ ਇੱਕ ਸਪੋਰਟਿੰਗ ਬਾਡੀ ਹਾਂ। ਸਾਨੂੰ ਦੱਸ ਦਿਓ ਕਿੱਥੇ ਸੜਕਾਂ ਬਣਾਉਣੀਆਂ ਨੇ, ਕਿੱਥੋਂ ਕਿੱਥੋਂ ਗੁਰੂ ਸਾਹਿਬ ਗਏ, ਕਿੱਥੇ ਕਿੱਥੇ ਕੀ ਕੋਈ ਕਮੀਆਂ ਨੇ, ਕੋਈ ਇਨਫਰਾਸਟ੍ਰਕਚਰ ਦੀਆਂ ਕਮੀਆਂ ਨੇ, ਅਸੀਂ ਪੂਰੀਆਂ ਕਰ ਦਾਂਗੇ। ਅਲੱਗ ਤੋਂ ਬਜਟ ਰੱਖ ਲਿਆ ਸੀ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮਾਂ ਵਾਸਤੇ ਅਲੱਗ ਤੋਂ ਬਜਟ ਰੱਖ ਲਿਆ। ਇੱਕ ਟੈਂਟ ਸਿਟੀ ਪੂਰਾ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਬਣਾਇਆ ਜਾ ਰਿਹਾ ਹੈ। ਪੂਰੇ ਦੇਸ਼ ਦੇ ਸਾਰੇ ਮੁੱਖ ਮੰਤਰੀਆਂ ਨੂੰ ਅਸੀਂ ਸੱਦਾ ਪੱਤਰ ਦੇ ਰਹੇ ਹਾਂ। ਪਰਸੋਂ ਨੂੰ ਮੈਂ ਮਾਣਯੋਗ ਮਹਾਮਹਿਮ ਰਾਸ਼ਟਰਪਤੀ ਜੀ ਕੋਲ ਜਾ ਰਿਹਾ ਉਹਨਾਂ ਨੂੰ ਸੱਦਾ ਪੱਤਰ ਦੇਣ ਲਈ। ਪਰਸੋਂ ਦਾ ਅਸੀਂ ਟਾਈਮ ਲਿਆ। ਤੇ ਪੂਰੀ ਦੁਨੀਆ 'ਚ ਵਸਦੇ ਪੰਜਾਬੀ, ਪੂਰੀ ਦੁਨੀਆ 'ਚ ਵਸਦੇ ਨਾਨਕ ਲੇਵਾ ਸੰਗਤ ਦੇ ਜਿੰਨੇ ਵੀ ਬੰਦਿਆਂ ਨੇ ਦੁਨੀਆ ਭਰ 'ਚ ਆਪਣਾ ਨਾਮ ਕਮਾਇਆ, ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਸਾਰੇ ਮਿਹਨਤਾਂ ਕਰਕੇ ਬੜੀਆਂ ਵੱਡੀਆਂ ਪੋਜੀਸ਼ਨਾਂ ਅਹੁਦਿਆਂ ਤੇ ਪਹੁੰਚੇ, ਸਾਰਿਆਂ ਨੂੰ ਬੁਲਾਵਾਂਗੇ।